ਸਾਰੇ ਦੋ ਸਮੱਗਲਰ ਫੜੇ ਗਏ ਜੀ ਕਾਰਨਾਂ ਦੀ ਪਰਤਿਕਾ ਜਿਹੜੀ ਪ੍ਰੈਸ ਤੋਂ ਮੈਂ ਕੀ ਮੇਨ ਮੋਟਿਵੇ ਜੀ ਬ੍ਰਦਰ ਇਸ ਤਰ੍ਹਾਂ ਕੇ ਆਪਣੇ ਮਾਨਯੋਗ ਐਸਐਸਪੀ ਅਮਰitsar ਦਿਹਾਤੀ ਸ਼੍ਰੀ ਸਤਿੰਦਰ ਸਿੰਘ ਜੀ ਦੇ ਹੁਕਮਾਂ ਦੇ ਮੁਤਾਬਕ ਹੋਣੇ ਦਿਸ਼ਾ ਨਿਰਦੇਸ਼ਾਂ ਦੇ ਮੁਤਾਬਕ ਜਿਹੜੀ ਆਪਾਂ ਕੇ ਨਸ਼ੇ ਦੇ ਵਿਰੁੱਧ ਮਹਿੰਗ ਵੱਡੀ ਹੋਈ ਹੈ ਉਹਦੇ ਸਬੰਧ ਵਿੱਚ ਆਪਣੇ ਸਬ ਇੰਸਪੈਕਟਰ ਅਰਜਨ ਕੁਮਾਰ ਹੋਣੀ ਤੇ ਨਾਲ ਉਹਦੀ ਟੀਮ ਜਿਹੜੀ ਆ ਪੈਸੇ ਇਲਾਕੇ ਦੇ ਵਿੱਚ ਮੌਜੂਦ ਸੀਗੀ ਗਸ਼ਤ ਕਰ ਰਹੀ ਸੀਗੀ ਇਹਨਾਂ ਨੂੰ ਇੱਕ ਇਨਫੋਰਮੇਸ਼ਨ ਆਂਦੀ ਹੈ ਕਿ ਇਸ ਤਰ੍ਹਾਂ ਕਰਕੇ ਇੱਕ ਆਟੋ ਚੱਟੀਕਾਰ ਜਿਹੜੀ ਹੈ ਕਿ ਜਿਹੜੀ ਆ ਰਹੀ ਹੈ ਉਹਦੇ ਵਿੱਚ ਦੋ ਨੌਜਵਾਨ ਬੈਠੇ ਨੇ ਜਿਹਨਾਂ ਕੋਲ ਭਾਰੀ ਮਾਤਰਾ ਵਿੱਚ ਫਿਰ ਹੋ ਸਕਦੀ ਹੈ ਜਾਂ ਹੈਗੀ ਮਤਲਬ ਪੱਕਤਾ ਸੀ ਵੀ ਹੈਗੀ ਹੈ ਉਸ ਤੋਂ ਬਾਅਦ ਇਹਨਾਂ ਨੇ ਮੈਨੂੰ ਇਤਲਾਹ ਕੀਤੀ ਹੈ ਇਹਨਾਂ ਦਾ ਮੈਨ ਟਾਈਮ ਮੈਂ ਉਹ ਮੌਕੇ ਤੇ ਪਹੁੰਚ ਜਾਣਾ ਨਾਕੇ ਤੇ ਹੀ ਘ੍ਰਿੰਡੀ ਨਾਕੇ ਮੋੜ ਤੇ ਤੇ ਜਦੋਂ ਉੱਥੇ ਜਾ ਕੇ ਗੱਡੀ ਆ ਰਹੀ ਹੁੰਦੀ ਹੈ ਗੱਡੀ ਨੂੰ ਰੁਕਣ ਦਾ ਇਸ਼ਾਰਾ ਕੀਤਾ ਜਾਂਦਾ ਗੱਡੀ ਜਿਹੜੀ ਆ ਕਾਫੀ ਜ਼ਿਆਦਾ ਸਪੀਡ ਤੇ ਸੀਗੀ ਉਹ ਗੱਡੀ ਉਹਨਾਂ ਨੇ ਰੋਕੀ ਨਹੀਂ ਹੈਗੀ ਇਵਨ ਕਿ ਉਹਨਾਂ ਨੇ ਗੱਡੀ ਇਸ ਤਰੀਕੇ ਨਾਲ ਕੱਟ ਮਾਰਿਆ ਕਿ ਉਹਨਾਂ ਨੇ ਸਾਡੇ ਮੁਲਾਜ਼ਮਾਂ ਉੱਪਰ ਵੀ ਚੜਨ ਦੀ ਪੂਰੀ ਕੋਸ਼ਿਸ਼ ਕੀਤੀ ਜੇ ਸਾਡੇ ਮੁਲਾਜ਼ਮ ਆਪਣੀ ਜਾਨ ਬਚਾ ਕੇ ਪਿੱਛੇ ਨਾ ਹਟਦੇ ਤੇ ਮੇ ਵੀ ਸਾਡੇ ਕਿਸੇ ਮੁਲਾਜ਼ਮ ਦਾ ਨੁਕਸਾਨ ਹੋ ਜਾਣਾ ਸੀਗਾ ਦੈਨ ਉਹ ਗੱਡੀ ਜਿਹੜੀ ਹੈ ਫਿਰ ਚੱਲ ਪਈਆ ਉਹਨਾਂ ਇੱਕ ਲਿੰਕ ਰੋਡ ਨੂੰ ਪਾ ਲਈ ਹੈ ਜਦੋਂ ਆਪਾਂ ਫਿਰ ਉਹਨਾਂ ਦੇ ਪਿੱਛਾ ਕੀਤਾ ਆਪਣੀ ਗੱਡੀਆਂ ਦੇ ਨਾਲ ਗੱਡੀ ਉਹਨਾਂ ਦੀ ਕਾਫੀ ਫਾਸਤ ਸੀਗੀ ਅੱਗੇ ਜਾ ਕੇ ਗੁਰਦੁਆਰਾ ਸਤਲਾਨੀ ਸਾਹਿਬ ਦੇ ਨਾ ਬਾਹਰ ਮਿੱਟੀ ਦੇ ਢਿੱਗਾਂ ਲੱਗੀ ਹੋਈਆਂ ਨੇ ਕਾਫੀ ਜਦੋਂ ਗੱਡੀ ਉਹਨਾਂ ਦੀ ਮਿੱਟੀ ਦੇ ਉੱਪਰ ਚੜ ਗਈ ਤਾਂ ਗੱਡੀ ਪਲਟੀ ਖਾ ਗਈ ਐ ਤੇ ਸਾਡੀ ਪੁਲਿਸ ਫੋਰਸ ਨੇ ਵਿੱਚ ਮੈਂ ਵਿੱਚ ਹੀ ਆਪਣੇ ਸਬ ਇੰਸਪੈਕਟਰ ਸਾਰਿਆਂ ਨੇ ਜਾ ਕੇ ਫਿਰ ਵਿੱਚੋਂ ਉਹਨਾਂ ਨੂੰ ਗੱਡੀ 'ਚੋਂ ਬਾਹਰ ਕੱਢਿਆ ਤੇ ਗੱਡੀ 'ਚੋਂ ਬਾਹਰ ਕੱਢ ਕੇ ਤੇ ਫਿਰ ਆਪਾਂ ਉਹਨਾਂ ਦੀ ਗੱਡੀ ਦੀ ਸਰਚ ਕੀਤੀ ਐ ਦੌਰਾਨੇ ਸਰਚ ਸਾਨੂੰ ਉੱਥੋਂ 4 ਪੈਕੇਟ ਮਿਲੇ ਨੇ ਫਿਰੋਇਨ ਦੇ ਅੱਧਾ-ਅੱਧਾ ਕਿਲੋ ਦੇ ਜਿਹੜੇ ਕਿ 2 ਕਿਲੋ ਬੰਦੀ ਹੈਗੀ ਆ। ਇਹਨਾਂ ਦਾ ਮੈਨ ਟਾਈਮ ਕਿ ਫਿਰ ਆਪਾਂ ਉਹ ਇੱਕ ਕਮਿਊਨਿਟੀ ਗਰਾਊਂਡ ਦੇ ਵਿੱਚ ਉਹਨਾਂ ਦੋਵਾਂ ਵਿਅਕਤੀਆਂ ਨੂੰ ਸੁਖਿੰਦਰ ਤੇ ਆਪਣੇ ਸੰਸੰਗ ਉਹਨਾਂ ਨੂੰ ਅਮਰਟੋ ਵਰਤੇ ਗਰਾਊਂਡ ਦੇ ਉੱਪਰ ਆਪਾਂ ਫਿਰ ਉਹਨਾਂ ਨੂੰ ਹਸਪਤਾਲ ਲੈ ਕੇ ਆਂ ਰਾਤੀ ਨੂੰ ਇਹਨਾਂ ਦੇ ਸਾਰੇ ਆਪਾਂ ਟੈਸਟ ਕਰਾਏ ਨੇ ਸੀਟੀ ਸਕੈਨ ਵਗੈਰਾ ਕਰਾ ਕੇ ਵੀ ਕੋਈ ਕਿਸੇ ਕਿਸਮ ਦੀ ਇਹਨਾਂ ਨੂੰ ਚੋੜਚ ਨਹੀਂ ਲੱਗੀ। ਜਿਹੜਾ ਕੋ ਬਿਲਕੁਲ ਸਹੀ ਤੇ ਸਲਾਮਤ ਪਾਏਗੇ ਨਾ। ਸੋ ਕਹਿਣ ਤੋਂ ਬਾਅਦ ਆ ਵੀ ਕੱਲ ਦੀ ਇਹ ਸਾਡੀ ਜਿਹੜੀ ਹੈ ਸਟ੍ਰੀਮੈਂਟ ਸੀ ਕਿ ਸਾਡੀ ਪੁਲਿਸ ਫੋਰਸ ਦੀ ਆਪਣੇ ਮਾਨਯੋਗ ਐਸਐਸਪੀ ਸਾਹਿਬ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਆਪਣੇ ਪੁਲਿਸ ਫੋਰਸ ਜਿਹੜੀ ਹੈ ਪੂਰੀ ਮਸਤੀ ਨਾਲ ਲਗਨ ਤੇ ਤੰਦਾਈ ਨਾਲ ਡਿਊਟੀ ਕਰ ਰਹੀ ਹੈ ਜਿੰਨੇ ਵੀ ਭੜੇ ਅਨਸਰ ਹੈਗੇ ਨੇ ਜਾਂ ਦੇਸ਼ ਵਿਰੋਧੀ ਤਾਕਤਾਂ ਨੇ ਜਾਂ ਜਿਹੜੇ ਵੀ ਇਸ ਕੰਮ ਦੇ ਵਿੱਚ ਲਿਪ ਹੈਗੇ ਨੇ ਉਹਨਾਂ ਨੂੰ ਕਿਸੇ ਕੀਮਤ ਤੇ ਵੀ ਬਖਸ਼ਿਆ ਨਹੀਂ ਜਾਊਗਾ ਸਰ ਕੋਈ ਫਾਇਰਿੰਗ ਵੀ ਕੀਤੀ ਗਈ ਆ ਜਾਂ ਉਸ ਤਰ੍ਹਾਂ ਹੀ ਇਹਨਾਂ ਨੂੰ ਫੜਿਆ ਗਿਆ ਵਾ ਨਹੀਂ ਫਾਇਰਿੰਗ ਤੇ ਚਲੋ ਖੈਰ ਨਹੀਂ ਵੇ ਆਪਾਂ ਇਹ ਤਾਂ ਮੁੱਦਾ ਹੈ ਨਹੀਂ ਅਲੱਗ ਆਪਾਂ ਫੜ ਲਿਆ ਉਹਨਾਂ ਨੂੰ ਨਹੀਂ ਉਹਨਾਂ ਕੋਲ ਹਥਿਆਰ ਸੀ ਆ ਰਹੇਗੇ ਸੀ ਉਹਨਾਂ ਨੂੰ ਕੋਈ ਵੈਪਨ ਮਿਲਿਆ ਸਰ ਨਹੀਂ ਵੈਪਨ ਨਹੀਂ ਸੀ ਲੱਭਿਆ ਕਿੱਥੋਂ ਆਏ ਕਿੱਥੋਂ ਲੈ ਕੇ ਜਾਣੀ ਸੀ ਰੋਣ ਕਿੱਥੋਂ ਲੈਂਦੀ ਸੀ ਸਰ ਐਕਚੁਅਲੀ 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 ਇਹ ਜਿਹੜੇ ਹੈ ਰੋਣ ਮੰਗਾਉਂਦੇ ਸੀ ਪਾਕਿਸਤਾਨ ਦੇ ਪਾਕਿਸਤਾਨ ਦੇ ਥਰੂ ਡਰੋਨ ਰਸਤੇ ਔਰ ਇਹਨਾਂ ਨੂੰ ਉੱਥੋਂ ਡਰੋਨ ਰਸਤੇ ਛੁੱਟੀ ਗਈ ਸੀ ਕਿ ਜਿਹੜੀ ਕਿ ਲੈ ਕੇ ਵਾਪਸ ਆ ਰਹੇ ਸੀਗੇ ਤੇ ਜਦੋਂ ਆਪਾਂ ਇਹਨਾਂ ਨੂੰ ਰੋਕਿਆ ਤੇ ਬਸ ਤੁਹਾਨੂੰ ਦੱਸਦੇ ਤੇ ਪਿਆ ਕਰਨਾ ਵਾਪਰੀ ਪਹਿਲਾਂ ਵੀ ਇਹ ਮੇਬੀ ਉਹ ਅੰਡਰ ਇਨਵੈਸਟੀਗੇਸ਼ਨ ਹੈਗਾ ਇਹਦੇ ਸਬੰਧ ਵਿੱਚ ਜਿਹੜੇ ਵੀ ਤੱਥ ਸਾਹਮਣੇ ਆਉਣਗੇ ਤੁਹਾਨੂੰ ਦੱਸਦੇ ਤੇ ਜਾਣਾ ਕੋਈ ਹਾਂਜੀ ਉਹੀ ਮੈਂ ਕਹਿ ਰਿਹਾ ਤੁਹਾਨੂੰ ਕਿ ਹੋਰ ਸਬੰਧ ਵਿੱਚ ਆਪਾਂ ਇਨਵੈਸਟੀਗੇਸ਼ਨ ਕਰ ਰਹੇ ਹਾਂ ਇਹਦੇ ਸਬੰਧਤ ਵਿੱਚ ਜਿਹੜੇ ਵੀ ਤੱਥ ਸਾਹਮਣੇ ਆਉਣਗੇ ਤੁਹਾਡੇ ਨਾਲ ਜ਼ਰੂਰ ਸਾਂਝ ਕਰ ਦੱਸਦੇ ਜੀ ਡਰਗ ਮੰਡੀ ਵੀ ਪਰਮਤ ਹੋਈ ਸੀ ਨਾ ਅਨੇ ਡਰਗ ਮਣੀ ਥੋੜੇ ਸੀਗੇ ਪੈਸੇ ਆਣਾ ਕੋਲ ਜਿੰਨੇ ਸੀਗੇ ਇੱਕ ਕੋਲ ਮੈਂ 6000 ਰੁਪਇਆ ਸੀਗਾ ਦੂਸਰੇ ਕੋਲ ਆਈ ਥਿੰਕ 9000 ਕਿਨੇ ਸੀ ਜਿੰਨੇ ਸਮੇਂ ਤੱਕ ਹਾਂਜੀ ਮੈਂ ਤੁਹਾਨੂੰ ਕਹਿ ਰਿਹਾ ਨਾ ਉਹ ਆਪਾਂ ਪੂਰੀ ਆਪਾਂ ਆਣੇ ਦੀ ਬੈਕ ਬੈਕਵਰਡ ਕਰ ਰਹੇ ਹਾਂ ਫਾਰਵਰਡ ਵੀ ਕਰਾਂਗੇ ਉਹ ਜੋ ਜੋ ਤੱਥ ਸਾਹਮਣੇ ਆਉਣਗੇ ਤੁਹਾਨੂੰ ਦੱਸ ਦਿਆਂਗੇ ਅਬੀ ਸਰ ਦੇ ਨੇ ਦੋਨੋਂ ਰਹਿਣ ਵਾਲੇ ਸਰ ਹਾਏ ਇੱਥੋਂ ਹੀ ਦਿੰਦੇ ਆਪਣੀ ਬਾਟਰ ਲੱਗੇ ਦੀ ਬਾਟਰ ਲੱਗੇ ਇਨੇ ਸਮੇਂ ਤੋਂ ਸਰਗਮ ਨੇ ਜੀ ਕਿਉਂਕਿ ਦੇਖੋ ਇਹਨਾਂ ਦੀਆਂ ਨਕਲੋ ਹੱਕ ਤੋਂ ਤਾਂ ਲੱਗਦਾ ਵੀ ਇਹ ਕਾਫੀ ਸਮੇਂ ਤੋਂ ਲਿਫਟ ਹੋਣਗੇ ਇਸ ਕੰਮ ਦੇ ਵਿੱਚ ਬਤਨਾ ਤੁਹਾਨੂੰ ਇਹ ਗੱਲ ਕਹਿ ਰਿਹਾ ਨਾ ਆਪਾਂ ਦਾ ਪਿਛਲਾ ਪੂਰਾ ਰਿਕਾਰਡ ਆਪਾਂ ਖੰਗਾਲ ਰਹੇ ਆਂ ਖੰਗਾਲਣ ਤੋਂ ਬਾਅਦ ਜਿਹੜੇ ਵੀ ਤੱਥ ਸਾਹਮਣੇ ਆਉਣਗੇ ਤੁਹਾਨੂੰ ਦੱਸ ਦਿੱਤੇ ਜਾਣਗੇ ਮੈਂ ਮੰਨੂ ਕਰਾਂ ਅਸਲ ਕੀ ਤੇ ਆ ਹੁਣੇ ਪੇਸ਼ ਕਰਨ ਜਾ ਰਹੇ ਆਂ ਬਕਾਇਦਾ ਨਾਲ ਰਿਮਾਂਡ ਲਾਵਾਂਗੇ ਤਾਂ ਹੀ ਤੁਹਾਨੂੰ ਕਹਿ ਰਹੇ ਆਂ ਆਪਾਂ ਕਿ ਆਪਾਂ ਤੁਹਾਨੂੰ ਦੱਸ ਦਿਆਂਗੇ ਭੀ ਰਿਮਾਂਡ ਲੈ ਕੇ ਜਿਹੜੇ ਵੀ ਇਹਨਾਂ ਦੀ ਪੁੱਛਗਿੱਛ ਤੋਂ ਬਾਅਦ ਤੱਥ ਸਾਹਮਣੇ ਆਉਣਗੇ ਤੁਹਾਡੇ ਨਾਲ ਸਾਰੇ ਸਾਂਝੇ ਕੀਤੇ ਜਾਣਗੇ